ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਗੋਲੀ ਚੱਲੀ ਤੇ ਮੈਂ ਤੁਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਲੀੜਾ ਕੱਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਹਰ ਸੀਗਾ, ਜਿਹੜਾ ਫੇਸ ਆਈਡੀ ਵਾਲਾ ਲੌਕ ਹੈ ਮੇਨ ਡੋਰ ਦੇ ਉੱਤੇ, ਇਹਦਾ ਫੇਸ ਵੀ ਉਹਦੇ ਤੇ ਆ, ਹੋ ਸਕਦਾ ਇਹਦਾ ਨੁਕਸਾਨ ਹੋ ਜਾਂਦਾ। ਇਹ ਅੰਦਰ ਬੈਠਾ ਸੀ, ਜਦ ਕਿ ਰੂਟੀਨ ਆ ਇਹ ਬਾਹਰ ਗਜ਼ੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ, ਜੋ ਕੰਪਨੀ ਦਾ ਹਿਸਾਬ ਕਿਤਾਬ ਲੇਟ ਆਉਂਦਾ ਤਾਂ ਮੇਰੇ ਨਾਲ ਸਾਰਾ ਸਾਂਝਾ ਕਰ ਜਾਂਦਾ, ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝੇ ਕਰ ਜਾਂਦਾ। ਮੈਂ ਇਹਨੂੰ ਪੁੱਛ ਰਿਹਾ, ਹੈਰਾਨ ਹੋਇਆ ਵੀ ਕੀ ਹੋਇਆ, ਬਾਹਰ ਆਵਾਜ਼ ਬੜੀ ਆ ਰਹੀ ਸੀ ਪਟਾਕਿਆਂ ਦੀ। ਕਹਿੰਦਾ ਬਾਈ ਜੀ, ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ, ਗੱਡੀ ਤੁਹਾਡੀ ਡਿਫੈਂਡਰ ਜਿਹੜੀ ਆ ਉਹ ਭੰਨ ਦਿੱਤੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ, ਅੱਠ ਦਸ ਫਾਇਰ ਕੀਤੇ ਹੋਣਗੇ, ਸੱਤ ਦੇ ਖੋਲ ਪੁਲਿਸ ਨੂੰ ਮਿਲੇ ਆ। ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹਾਕ ਮਾਰ ਕੇ ਪੁੱਛੀ ਵੀ ਸ਼੍ਰੀ ਚੰਦ ਕੀ ਹੋ ਰਿਹਾ, ਕੀ ਹੋਇਆ? ਤੇ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜਿਆ ਇਹ। ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਿਹਾ ਤਾਂ ਮੈਂ ਮੇਨ ਡੋਰ ਮੇਰੇ ਫਾਰਮ ਹਾਊਸ ਦਾ ਖੋਲ ਕੇ ਅੰਦਰ ਆ ਕੇ ਆਪਣੀ ਜਾਨ ਬਚਾਈ। ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ। ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ, ਇਸ ਮੁੰਡੇ ਦੇ ਗੋਲੀ ਜ਼ਰੂਰ ਵੱਜਦੀ।
ਵੈਸੇ ਤੁਸੀਂ ਕਿੱਦਾਂ ਤੋਂ ਜਵਾਬੀ ਫਾਇਰ?
ਮੈਂ ਕਿੱਥੋਂ ਜਵਾਬੀ ਫਾਇਰ, ਮੈਂ ਤਾਂ ਅੰਦਰ ਆ। ਇਹ ਮੈਨੂੰ ਕਹਿ ਰਿਹਾ ਕਿ ਚਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ। ਮੈਂ ਇਹਨੂੰ ਕੀ ਕਿਹਾ? ਮੈਂ ਕਿਹਾ ਦਸ ਮਿੰਟ ਬਹਿ ਜਾ। ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਬੈਠਦਾ, ਬਾਅਦ ਚ ਪਛਤਾਉਂਦਾ ਬੜਾ। ਦਸ ਮਿੰਟ ਮੈਂ ਇਹਦੇ ਕੋਲੇ ਅੰਦਰ ਬੈਠੇ ਰਹੇ ਆ ਅਸੀਂ ਡਰਾਇੰਗ ਰੂਮ ਦੇ ਵਿੱਚ। ਮੈਂ ਗੇਟਮੈਨ ਨੂੰ ਫੋਨ ਕੀਤਾ, ਮੈਂ ਕਿਹਾ ਬੇਟਾ ਬਾਊ ਜੀ ਚਲੇ ਗਏ, ਜੋਤ ਚਲਿਆ ਗਿਆ? ਕਹਿੰਦਾ ਹਾਂਜੀ वो चले गए, लेकिन उनकी गाड़ी गेट में ही खड़ी है, गाड़ी नहीं उन्होंने इधर उधर की, वो चले गए। ਜਦੋਂ ਉਹਨੇ ਮੈਨੂੰ ਇੰਸ਼ੋਰ ਕੀਤਾ ਵੀ ਉਹ ਚਲੇ ਗਏ, ਮੈਂ ਉਦੋਂ ਬਾਹਰ ਗਿਆ। ਨੰਬਰ ਦੂਸਰਾ, ਮੇਰੇ ਕੋਲੇ ਕੋਈ ਵੈਪਨ ਨਹੀਂ, ਮੇਰੇ ਸਾਰੇ ਵੈਪਨ ਪੁਲਿਸ ਦੇ ਕੋਲੇ ਜਮ੍ਹਾਂ ਹੋਏ ਹੋਏ ਆ। ਮੇਰੇ ਟੱਬਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵੈਪਨ ਨਹੀਂ। ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿ ਯਾਰ ਇਹ ਮਸਲਾ ਐਫ ਆਈ ਆਰ ਦਰਜ ਨਾ ਹੋਵੇ। ਪੁੱਛ ਸਕਦੇ ਹੋ ਕਮਿਸ਼ਨਰ ਨੂੰ ਵੀ ਇਹ ਝੱਗਾ ਚੱਕੂਗਾ, ਢਿੱਡ ਆਪਣਾ ਨੰਗਾ ਹੋਣਾ। ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਦੀ ਵੀ ਇਹ ਮੀਡੀਆ ਤੋਂ ਡਰਦਾ, ਇਹ ਸੋਸ਼ਲ ਫਿਗਰ ਆ, ਪੋਲੀਟੀਕਲ ਲਾਈਨ ਦੇ ਅੰਦਰ ਆ, ਪੋਲੀਟੀਕਲ ਪਲੇਟਫਾਰਮ ਤੇ ਆ। ਇਸ ਕਰਕੇ ਮੈਨੂੰ ਉਹ ਇਹ ਕਮਜ਼ੋਰੀ ਮੀਡੀਆ ਸਮਝਦੇ ਸੀ। ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸਾਰੀ ਗੱਲ ਦਾ ਚਾਨਣਾ ਪਾਇਆ। ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕਹਿੰਦੇ ਸੀ ਪੀਸੀ ਕਰਾਉਣੀ ਆ, ਚੈਲੰਜ ਕਰਦਾ ਉਹਨਾਂ ਨੂੰ, ਆਓ ਤੁਹਾਨੂੰ ਦੇਖਾਂ ਮੈਂ, ਬੈਠੋ ਮੀਡੀਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ। ਮੈਂ ਫੇਰ ਕਹਿੰਦਾ ਮੇਰੇ ਭਰਾ ਨੇ ਮੇਰਾ ਭਰਾ ਹੀ ਰਹਿਣਾ, ਮੇਰੇ ਭਤੀਜੇ ਨੇ ਮੇਰਾ ਭਤੀਜਾ ਹੀ ਰਹਿਣਾ। ਮੇਰਾ ਪੁੱਤ ਹੋਵੇ ਭਤੀਜਾ ਹੋਵੇ, ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ।
ਸ਼ਿਕਾਇਤ ਦੇ ਦਿੱਤੀ
ਬੱਚੇ ਗਲਤੀਆਂ ਕਰ ਲੈਂਦੇ ਆ, ਵੱਡੇ ਮਾਪੇ ਵੱਡੇ ਸਿਆਣੇ ਮਾਫ ਕਰਦੇ ਆ। ਬੈਂਸ ਕੋਲੇ ਉਹ ਹਿਰਦਾ ਹੈਗਾ, ਜਿਗਰਾ ਹੈਗਾ।
ਤੁਸੀਂ ਮਾਮਲਾ ਦਰਜ ਕਰਾਇਆ ਜਿਹੜਾ ਮਾਮਲਾ ਮਾਮਲਾ ਜਿਹੜਾ ਦਰਜ
ਪੁਲਿਸ, ਤੁਸੀਂ ਨਾ ਆਉਂਦੇ, ਗੌਰਵ ਤੂੰ ਸਭ ਤੋਂ ਪਹਿਲਾਂ ਆਇਆ, ਪੁਆੜੇ ਦੀ ਜਾੜੀ ਗੌਰਵ ਆ, ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾ ਮੈਸੇਜ ਪਾਉਂਦਾ, ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇਣੀ। ਤੁਸੀਂ ਜਦੋਂ ਸਾਰੇ ਆ ਗਏ ਨਾ, ਸਟੇਟ ਮੀਡੀਆ ਆ ਗਿਆ, ਲੋਕਲ ਮੀਡੀਆ ਤੋਂ ਇਲਾਵਾ ਸਟੇਟ ਮੀਡੀਆ ਆ ਗਿਆ, ਤੇ ਫਿਰ ਪੁਲਿਸ ਦੀਆਂ ਧਾੜਾਂ ਆਈਆਂ। ਫਿਰ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਆ, ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ?
ਬੈਂਸ ਸਾਹਿਬ ਇਹ ਬੈਂਸ ਸਾਹਿਬ, ਇਹ ਵੀ ਗੱਲ ਘਰ ਦੇ ਕਿਸੇ ਪਰਿਵਾਰਕ ਮੈਂਬਰ ਨੇ ਦੱਸੀ ਹੈ ਤਾਂ ਹੀ ਬਾਹਰ ਆਈ ਹੈ।
ਫਿਰ ਬਿਆਨਾਤ ਵੀ ਹੋਏ।
ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ, ਜੇ ਬਾਹਰ ਗੱਲ ਜੀ
ਤਾਂ ਫਿਰ ਹੁਣ ਇਹ ਦੱਸੋ, ਠੀਕ ਆ ਛੋਟੇ ਵੀਰ, ਤੁਸੀਂ ਜਿਹੜੀ ਗੱਲ ਕੀਤੀ ਆ, ਮੈਂ ਤਾਂ ਮਿੱਟੀ ਪਾਉਣ ਨੂੰ ਫਿਰਦਾ।
ਜੀ
ਸਾਡੇ ਟੱਬਰ ਦੇ ਵਿੱਚੋਂ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਜਿਹੜੀ ਮੈਂ ਗੱਲ ਕਹੀ ਵੀ ਅੱਗ ਲਾਈ ਡੱਬੂ ਕੰਧ ਤੇ, ਸੂਈ ਧਾਗਾ ਬਣਨਾ ਬੜਾ ਔਖਾ, ਕੈਂਚੀ ਬਣਨਾ ਰਿਸ਼ਤੇਦਾਰਾਂ ਦਾ ਕੰਮ, ਸ਼ਰੀਕੇ ਬਾਜਾਂ ਦਾ ਕੰਮ, ਤਮਾਸ਼ਬੀਨ ਜਨਤਾ ਦਾ ਕੰਮ ਆ। ਇਹ ਤਮਾਸ਼ਬੀਨ ਜਿਹੜੇ ਟੱਬਰ ਦੇ ਵਿੱਚੋਂ ਤੁਹਾਨੂੰ ਫੋਨ ਕਰਦੇ ਆ, ਉਹ ਕਹਿੰਦੇ ਯਾਰ ਇਹ ਪੱਚੀ ਸਾਲ ਸਿਮਰ ਤੇ ਪੰਮਾ ਇਕੱਠੇ ਰਹੇ, ਨਜ਼ਾਰੇ ਲਓ ਹੁਣ ਇਹਨਾਂ ਦੇ, ਲੜਾਈ ਹੁੰਦੀ ਦੇਖੋ ਇਹਨਾਂ ਦੀ। ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ, ਮੇਰਾ ਅਜੇ ਪ੍ਰੀਤ ਵਰਗਾ ਹੀ ਆ, ਉਹਨੇ ਗੋਲੀਆਂ ਚਲਾ ਲਈਆਂ। ਮੈਂ ਪਹਿਲਾਂ ਕਿਹਾ ਵੀ ਬੱਚੇ ਗਲਤੀਆਂ ਕਰ ਲੈਂਦੇ, ਵੱਡੇ ਮਾਫ ਕਰ ਦਿੰਦੇ ਆ, ਬੈਂਸ ਕੋਲੇ ਉਹ ਜਿਗਰਾ ਵਾਹਿਗੁਰੂ ਨੇ ਦਿੱਤਾ ਮਾਫ ਕਰਨ ਵਾਲਾ।
ਤਾਂ ਹੁਣ ਅਹ, ਕਿਸ ਤਰੀਕੇ ਦੇ ਨਾਲ, ਕਿਉਂਕਿ ਤੁਸੀਂ ਹੁਣ ਜ਼ਿਕਰ ਕੀਤਾ ਮਾਮਲਾ ਦਰਜ ਹੋ ਗਿਆ।
ਦੇਖੋ ਅਗਲੀ ਗੱਲ ਜਿਹੜੀ ਪੁਲਿਸ, ਜਦੋਂ ਤੁਸੀਂ ਦੋਸਤ ਆ ਗਏ, ਪੁਲਿਸ ਆ ਗਈ, ਤਾਂ ਫਿਰ ਕੋਈ ਗੱਲ ਗੁੱਝੀ ਛਿਪੀ ਨਹੀਂ ਰਹਿ ਸਕਦੀ। ਆਈਬੀ ਤੱਕ ਦੇ ਮੈਨੂੰ ਫੋਨ ਆਏ, ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦੇ ਵੀ ਫੋਨ ਆਏ, ਇਹ ਗੱਲ ਗੁੱਝੀ ਛਿਪੀ ਨਹੀਂ, ਪਰਚੇ ਹੁੰਦੇ ਵੀ ਆ ਤੇ ਪਰਚੇ ਰੱਦ ਵੀ ਹੋ ਜਾਂਦੇ ਆ।
ਸਰ, ਗੋਲੀ ਕਿੱਥੇ ਕਿੱਥੇ ਲੱਗੀ? ਗੱਡੀ ਦੇ ਕਿੱਥੇ ਕਿੱਥੇ ਲੱਗੀ ਗੋਲੀ ਤੁਹਾਡੇ ਦੱਸ?
ਮੇਰਾ ਖਿਆਲ ਸੱਤ ਅੱਠ ਜਗ੍ਹਾ ਤੇ ਗੋਲੀਆਂ ਲੱਗੀਆਂ ਹੋਈਆਂ ਨੇ। ਮੈਂ ਹੈ
ਚਾਰੇ ਟਾਇਰ ਕਹਿੰਦੇ, ਚਾਰੇ ਟਾਇਰਾਂ ਤੇ ਕਰਨਾ ਕਰਦੇ ਕਹਿੰਦੇ ਚਾਰੇ ਟਾਇਰਾਂ।
ਤੇ ਟਾਇਰ ਟੂਰ ਤਾਂ ਹਜੇ ਮੈਂ ਬਾਹਲੇ ਦੇਖੇ ਨਹੀਂਗੇ, ਪਰ ਗੋਲੀਆਂ ਲੱਗੀਆਂ ਨੇ।
ਅੱਛਾ ਬੈਂਸ ਸਾਹਿਬ, ਲੱਗਦਾ ਹੁਣ ਤੁਸੀਂ ਕਹਿੰਦੇ ਹੋ ਕਿ ਮਾਮਲਾ ਦਰਜ ਹੋ ਗਿਆ, ਫਿਰ ਵੀ ਪਰਿਵਾਰਕ ਮਸਲਾ ਬੈਠ ਕੇ ਸੁਲਝਾਉਣ ਦਾ ਯਤਨ ਤੁਸੀਂ ਕਹਿੰਦੇ ਹੋ ਕਿ ਨਹੀਂ ਨਹੀਂ ਤੁਸੀਂ ਕਹਿੰਦੇ ਹੋ ਕਿ ਤੁਸੀਂ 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 ਕਹਿੰਦੇ ਹੋ।
ਮੈਂ ਇਸ ਗੱਲ ਤੂੰ ਸੁਲਝਾ ਦੇ ਵਿੱਚ ਬਹਿ ਕੇ ਤੁਸੀਂ ਸਾਰੇ ਜਾਣੇ ਇੰਟਰਵਿਊ ਕਰੋ, ਭਰਾ ਤੁਸੀਂ ਮੇਰੇ। ਜਦੋਂ ਕਿਸੇ ਟੱਬਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ, ਲੜਾਈਆਂ ਪੈ ਜਾਂਦੀਆਂ, ਤੁਹਾਡੇ ਵਰਗੇ ਸਿਰ ਦੋਸਤ ਨਿਬੇੜੇ ਕਰਦੇ ਆ। ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਮੈਂ ਫਿਰ ਕਹੂੰਗਾ ਕਿ ਮੈਂ ਖੁੱਲੀ ਮੁੱਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੱਲਿਆ? ਬੈਂਸ। ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜ ਨਾਲ ਆਉਂਦਾ ਹੁੰਦਾ, ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਵਸਦੇ ਆ, ਬੈਂਸ ਦਾ ਨਾਂ ਲੈਂਦੇ ਹੋ ਤੇ ਅਗਲਾ ਕਹਿੰਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ 'ਚ ਬੈਠਾ। ਮੈਂ ਉਹ ਹਾਂ, ਮੈਨੂੰ ਪੈਸੇ ਤੇ ਜ਼ਮੀਨ ਜਾਇਦਾਦ ਨਾਲ ਮੋਹ ਨਹੀਂ ਹੈਗਾ। ਕਰਿਓ ਯਤਨ ਤੁਸੀਂ ਸਾਰੇ ਵੀ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GKM MEDIA TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।